ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ ਆ Dhatt Family Vlogs ਦੇ ਵਿੱਚ। ਗਾਇਸ, ਹੁਣ ਮੈਂ ਹੋ ਚੁੱਕੀ ਹਾਂ ਰੈਡੀ ਐਂਡ ਆਪਣਾ ਫਰੈਸ਼ ਫਰੈਸ਼ ਹੋ ਗਈ ਹਾਂ। ਹੁਣ ਮੇਰੇ ਮੰਮਾ ਕਰੂਗੀ ਮੇਰੀ ਗੁੱਤ ਐਂਡ ਫਿਰ ਗੁੱਤ ਕਰਕੇ ਮੈਂ ਆਪਣਾ ਪੈਕ ਕਰੂੰਗੀ ਬੈਗ ਐਂਡ ਫਿਰ ਬੈਗ ਪੈਕ ਕਰਕੇ ਫਿਰ ਤੁਹਾਨੂੰ ਪਤਾ ਹੀ ਆ, ਆਪਾਂ ਰੋਜ਼ ਦੀ ਤਰੀਕੇ ਨਾਲ ਆਪਾਂ ਚੱਲ ਜਾਵਾਂਗੇ ਸਕੂਲੇ। ਹੁਣ ਮੈਂ ਪੂਰੀ ਰੈਡੀ ਹੋ ਚੁੱਕੀ ਹਾਂ। ਹੁਣ ਮੇਰੀ ਪੂਰੀ ਫਾਈਨਲ ਲੁੱਕ ਆ। ਨਾਲੇ ਗਾਇਸ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਕੱਲ੍ਹ ਮੈਂ ਜਦੋਂ ਨਾ ਆਪਣਾ ਆਈਡੀ ਕਾਰਡ ਪਾਉਣ ਲੱਗੀ ਸੀ, ਆਈਡੀ ਕਾਰਡ ਪਾਉਂਦੇ ਵਕਤ ਮੈਂ ਦੇਖਿਆ ਹੀ ਨਹੀਂ, ਐਦਾਂ ਹੀ ਲਾਇਆ ਤੇ ਐਦਾਂ ਹੀ ਬੈਗ 'ਚ ਪਾ ਲਿਆ, ਹੈ ਨਾ। ਮੈਂ ਆਪਣੇ ਗਲੇ 'ਚ ਵੀ ਪਾ ਲਿਆ ਤਦ ਮੈਂ ਆਪਣੇ ਜਿੱਦਾਂ ਸੀ ਗਲੇ 'ਚ ਪਾ ਲਿਆ, ਜਿੱਦਾਂ ਹੁਣ ਪਾਇਆ ਇਹ, ਪਰ ਮੈਂ ਤਾਂ ਕੱਲ੍ਹ ਦੇਖਿਆ ਹੀ ਨਹੀਂ, ਹੈ ਨਾ, ਮੈਂ ਕਿਹਦਾ ਆਈਡੀ ਕਾਰਡ ਲੈ ਕੇ ਚਲੀ ਗਈ। ਮੈਂ ਸਕੂਲੇ ਜਾ ਕੇ ਜਦੋਂ ਦੇਖੀ ਫੋਟੋ ਐ ਭਾਜੀ ਦੀ। ਫਿਰ ਮੈਂ ਅੱਜ ਧਿਆਨ ਨਾਲ ਦੇਖੀ ਫੋਟੋ ਆਪਣੀ, ਨਹੀਂ ਤਾਂ ਫਿਰ ਨਾ ਮੈਂ ਭਾਜੀ ਦੀ ਫੋਟੋ, ਨਹੀਂ ਤਾਂ ਮੈਂ ਭਾਜੀ ਦਾ ਕੱਲ੍ਹ ਆਈਡੀ ਕਾਰਡ ਲੈ ਗਈ ਸੀ। ਐਂਡ ਹੁਣ ਗਾਇਸ, ਮੰਮਾ ਨੇ ਸਾਡੇ ਸਨੈਕਸ ਪੈਕ ਕੀਤੇ ਆ। ਅੱਜ ਤੇ ਸਨੈਕਸ ਪੈਕ ਕਰ ਆ ਦੇ। ਇਹ ਕਿਹੜੇ ਬਿਸਕਿਟਸ ਆ ਮੰਮਾ? ਓ ਮਾਈ ਗੋਡ, ਮੇਰੇ ਫੇਵਰੇਟ 50 50 ਐਂਡ this.
ਇਹ
ਇਹ ਭਾਜੀ ਲਈ ਆ, ਬਟ ਮੇਰੇ ਇਹ ਲੈ ਕੇ ਜਾਣ ਦਾ ਜੀ ਕਰਦਾ।
ਹੋਰ।
ਓਕੇ, ਮੰਮਾ ਨੇ ਕਰਤੇ ਆਫ ਟਿਫਨ।
ਟਿਫਨ ਤੇਰੇ ਹੋ ਗਏ ਪੈਕ, ਬੋਤਲਾਂ 'ਚ ਪਾਣੀ ਭਰਨਾ ਅੱਜ ਮੈਂ।
ਮੇਰਾ ਟਿਫਨ ਪੈਕ ਹੋ ਗਿਆ, ਇਹ ਮੇਰੇ ਬ੍ਰਦਰ ਦੇ ਆ। ਜੈਸੇ ਤੁਹਾਨੂੰ ਦੱਸਿਆ ਹੀ ਸੀਗਾ ਮੈਂ ਆਪਣਾ। ਅੱਜ ਮੌਸਮ ਦੇਖ ਲਓ ਕਿੱਦਾਂ ਦਾ ਹੋਇਆ ਆ, ਜਿੱਦਾਂ ਮੀਂਹ ਆਉਣਾ ਹੁੰਦਾ ਹੈ ਉੱਦਾਂ ਮੌਸਮ ਲੱਗਦਾ ਹੈ ਇੱਥੇ। ਜਾਂ ਆਪਾਂ ਸੋਚੇ ਸੀਗੇ ਗਾਇਸ ਮੀਂਹ ਆ ਜਾਊਗਾ, ਫਿਰ ਸਾਡੀ ਛੁੱਟੀ ਹੋ ਜਾਊਗੀ, ਬਟ ਹਜੇ ਮੀਂਹ ਆਇਆ ਹੀ ਨਹੀਂ, ਸਾਡੀ ਛੁੱਟੀ ਨਹੀਂ ਹੋਈ ਹੁਣ। ਬਟ ਨਾ ਹਜੇ ਗਾਇਸ ਸਾਡੇ ਕੋਲ ਹਜੇ ਵੀ ਟਾਈਮ ਹੈਗਾ ਆ। ਮੀਂਹ ਭਰਾਵਾ ਹੁਣੀ ਆ ਜਾ, ਥੋੜਾ ਜਿਹਾ ਹੀ ਅੱਜ, ਫਿਰ ਸਾਡੀ ਛੁੱਟੀ ਹੋਣੀ। ਤੇ ਧੜਮ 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 ਆਏ 9 ਵਜੇ ਤੱਕ ਪਈ ਜਾਵੇ, 8 ਵਜੇ ਤੋਂ ਲੈ ਕੇ 9 ਵਜੇ ਤੱਕ ਸਾਡੀ ਛੁੱਟੀ ਹੋ ਜਾਣੀ। ਫਿਰ ਕੱਲ੍ਹ ਦੀ ਤਾਂ ਆਪਾਂ ਮਾਰਨੀ ਨਹੀਂ, ਕਿਉਂਕਿ ਕੱਲ੍ਹ ਨੂੰ ਤਾਂ ਸੰਡੇ ਹੀ ਆ। ਐਂਡ ਹੁਣ ਇੱਥੇ ਚੀਂ ਚੀਂ ਚਿੜੀਆਂ ਕਰਦੀਆਂ ਪਈਆਂ, ਇੱਥੇ ਸਾਰੇ ਚਿੜੀਆਂ ਕਰਦੀਆਂ ਪਈਆਂ, ਚੀਂ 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 ਚੀਂ। ਮੇਰੀ ਅੱਖ 'ਚ ਕੁਛ ਪੈ ਗਿਆ ਇੱਧਰ ਉੱਤੇ ਆ ਕੇ। ਐਂਡ ਇੱਥੇ ਹੁਣ ਸਾਰੀਆਂ ਚਿੜੀਆਂ ਇਕੱਠੀਆਂ ਹੋ ਕੇ ਚਿ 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 ਕਰਦੀਆਂ ਪਈਆਂ ਆ।
ਤੁਹਾਨੂੰ ਮੈਂ ਦੱਸਿਆ ਸੀਗਾ ਸਾਡੇ ਪਿੱਛੇ ਗ੍ਰੀਨਰੀ ਆ। ਆਹ ਦੇ ਸਾਰੀ ਇੱਥੇ ਗ੍ਰੀਨ ਗ੍ਰੀਨਰੀ ਆ। ਇੱਥੇ ਮੈਂ ਆ। ਐਂਡ ਚਲੋ ਗਾਇਸ, ਆਪਾਂ ਥੱਲੇ ਚੱਲਦੇ ਆਂ, ਥੱਲੇ ਜਾ ਕੇ ਮਿਲਦੇ ਆਂ। ਨਾਲੇ ਮੈਂ ਨਾ ਆਪਣੀ ਅੱਖ ਨੂੰ ਛਿੱਟੇ ਮਾਰਦੀ ਆ। ਇਹ ਸਾਰਾ ਆ।
ਸ਼ਾਮੀਂ ਬਣਾਈ ਸੀ ਅਸੀਂ ਰਾਮ ਤੋਰੀਆਂ ਦੀ ਸਬਜ਼ੀ, ਉਹ ਰਾਤ ਦਾ ਹੀ ਸਰਿਆ। ਹੁਣ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਰੌਂਠੇ ਬਣਾ ਲੈਂਦੇ ਆ, ਅਚਾਰ ਦੇ ਨਾਲ ਖਾ ਲਓ। ਕਹਿੰਦੇ ਮੈਂ ਖਾਣੇ ਨਹੀਂ। ਹੁਣ ਫਿਰ ਮੈਂ ਫਟਾਫਟ ਮਸਰਾਂ ਦੀ ਦਾਲ ਬਣਾਈ। ਦੇਖੋ ਤੁਸੀਂ, ਮਸਰਾਂ ਦੀ ਦਾਲ, ਭਾਫਾਂ ਵੀ ਨਿਕਲਦੀਆਂ ਹਜੇ ਵੀ। ਮਸਰਾਂ ਦੀ ਦਾਲ ਬਣਾਈ ਮੈਂ, ਲਸਣ ਲੁਸਣ ਤਾਂ ਪਾਇਆ ਨਹੀਂ। ਪਿਆਜ਼, ਟਮਾਟਰ ਤੇ ਹਰੀ ਮਿਰਚ, ਇਹਦਾ ਤੜਕਾ ਲਾ ਲੈਣਾ ਹੈ। ਜਦ ਨੂੰ ਸਾਡੀ ਮਸਰਾਂ ਦੀ ਦਾਲ ਬਣ ਜਾਣੀ। ਰੋਟੀ ਮੈਂ ਬਾਹਰ ਬਣਾ ਲਈ, 9 ਵੱਜ ਗਏ ਸਵੇਰ ਦੇ। ਤਾਂ ਹੁਣ ਤੜਕਾ ਲਾ ਕੇ ਦਾਲ ਤਿਆਰ ਆ। ਹੁਣ ਸ਼ਾਮ ਨੂੰ ਵੀ ਨਹੀਂ ਕੋਈ ਟੈਨਸ਼ਨ ਰਹਿਣੀ ਬਣਾਉਣ ਦੀ, ਕਿਉਂਕਿ ਕੱਲ੍ਹ ਨੂੰ ਸਕੂਲੇ ਬੱਚਿਆਂ ਨੇ ਜਾਣਾ ਨਹੀਂ ਹੈਗਾ। ਪਿਆਜ਼ ਹੋ ਗਏ ਗੋਲਡਨ ਬਰਾਊਨ। ਕੱਲ੍ਹ ਨੂੰ ਬੱਚਿਆਂ ਨੇ ਸਕੂਲੇ ਜਾਣਾ ਨਹੀਂ ਹੈਗਾ, ਇਸ ਕਰਕੇ ਅੱਜ ਦਾ ਤਾਂ ਹੁਣ ਦਾ ਸਰ ਜਾਣਾ, ਸਵੇਰ ਦੀ ਸਵੇਰ ਨੂੰ ਦੇਖਾਂਗੇ। ਵੀਡੀਓ ਦੇ ਚੱਕਰ ਮੇਰੇ ਪਿਆਜ਼ ਵੀ ਜਲ ਜਾਣੇ ਸੀਗੇ। ਹੁਣ ਮੈਂ ਟਮਾਟਰ, ਹਰੀਆਂ ਮਿਰਚਾਂ ਪਾ ਤੀਆਂ, ਸਾਬਤਾ ਮਸਾਲਾ ਪਾਉਣਾ ਬਸ। ਲੂਣ ਹਲਦੀ ਇੱਧਰ ਪਾਈ ਹੋਈ ਹੈ, ਤੁਹਾਨੂੰ ਦਿਖਾਉਂਦੀ ਹਾਂ ਇੱਧਰ ਵੀ। ਦਾਲ ਬਣ ਕੇ ਰਿੱਝ ਕੇ ਤਿਆਰ ਆ। ਇਹ ਬਹੁਤ ਸੌਖੀ ਛੇਤੀ ਬਣ ਜਾਂਦੀ ਹੈ, ਇਸ ਕਰਕੇ ਮੈਂ ਫਟਾਫਟ ਮੈਂ ਇਹੀ ਬਣਾ ਲਈ। ਮੈਂ ਕਿਹਾ ਹੋਰ ਅਸੀਂ ਕਿਹੜੀ ਬਣਾਉਣੀ ਆ, ਹੁਣ ਰੋਟੀ ਤਿਆਰ ਆ, ਸਭ ਦਾਲ ਬਣ ਜਾਣੀ ਆ, ਹੁਣ ਖਾ ਲੂਗੇ ਰੋਟੀ। ਅਚਾਰ ਨਾਲ ਮੰਨਦੇ ਨਹੀਂ, ਅਚਾਰ ਨਾਲ ਸਮਾਂ ਸੌਖਾ ਸੀਗਾ ਸਾਡਾ, ਸਰ ਜਾਣਾ ਸੀਗਾ ਛੇਤੀ ਦੇ। ਚਲੋ ਫਿਰ ਮਿਲਦੇ ਹਾਂ ਬਾਅਦ ਵਿੱਚ, ਦਾਲ ਬਣਾ ਕੇ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਦਾਲ ਸਾਡੀ ਹੋ ਗਈ ਤਿਆਰ, ਤੜਕਾ ਗਿਆ ਅਲੱਗ। ਦੇਖੋ, ਭਾਫਾਂ 'ਚ ਵੀ ਨਿਕਲਣ, ਗਰਮ ਬਹੁਤ ਹੈ। ਦਾਲ ਬਣ ਗਈ, ਇੱਧਰ ਸਾਡੀ ਰੋਟੀ ਵੀ ਬਣ ਕੇ ਤਿਆਰ ਆ। 9:15, 9:30 ਦਾ ਟਾਈਮ ਹੋ ਗਿਆ। ਹੁਣ ਰੋਟੀ ਖਾ ਕੇ ਫਿਰ ਪਸ਼ੂਆਂ ਨਾਲ ਜਾਂਦੇ ਆ ਉੱਧਰ, ਦੇਖਦੇ ਆ ਕੀ ਕੰਮ ਕਾਰ ਰਹਿੰਦਾ, ਗੋਹਾ ਗੋਹਾ ਸੁੰਭਰ ਆਉਂਦੇ ਆ, ਕਿਉਂਕਿ ਸਾਰਾ ਦੁਪਹਿਰਾ ਵਿਹਲੇ ਹੀ ਰਹਿਣਾ ਫਿਰ ਅਸੀਂ। ਚਲੋ ਠੀਕ ਹੈ ਜੀ। ਪਹਿਲਾਂ ਰੋਟੀਆਂ ਬਣਾਈਆਂ, ਫਿਰ ਦੁੱਧ ਨੂੰ ਉਬਾਲੀ ਦਵਾਈ, ਫਿਰ ਪੇੜਾ ਰਿੰਨ੍ਹਿਆ। ਆਹ ਉਬਲ ਗਿਆ ਸਮਾਂ, ਹੁਣ ਪੇੜਾ ਬਣ ਗਿਆ ਐਨ। ਤਾਂ ਹੁਣ ਅਸੀਂ ਦੁੱਧ ਉੱਪਰ ਕੱਢਣਾ ਰੱਖ ਦਿੱਤਾ ਚੁੱਲ੍ਹੇ 'ਤੇ, ਉਹੀ ਵਿੱਚ ਗੋਟਾ ਲਾ ਕੇ ਮੱਠੀ ਮੱਠੀ ਅੱਗੇ ਕੜ੍ਹੀ ਜਾਊਗਾ। ਹੁਣ ਜਾਂਦੇ ਹਾਂ ਪਸ਼ੂਆਂ ਨੂੰ, ਦੇਖਦੇ ਹਾਂ। ਪਸ਼ੂ ਬਹਿ ਗਏ ਆ, ਗੋਹਾ ਸੰਭਰਨ ਵਾਲਾ ਆ, ਇਹ ਹੁਣ ਨਾਲ ਸੰਭਰਾ ਦਈਏ, ਜਾਨੂੰ ਉਹਦਾ ਵੀ ਛੇਤੀ ਕੰਮ ਨਿਬੜ ਜਾਂਦਾ ਆ। ਤਾਂ ਆਪਣਾ ਤਾਂ ਹੁਣ ਹੋ ਹੀ ਗਿਆ ਸਾਰਾ ਰੋਟੀ ਪਾਣੀ ਦਾ, ਝਾੜੂ ਪੋਚਾ, ਨਿਆਣੇ ਚਲ ਗਏ ਸਕੂਲੇ, ਪਸ਼ੂ ਲਾਂਭੇ ਕਰ ਦਿੱਤੇ ਉਹ। ਹੁਣ ਸਿਰਫ ਪਿੱਛੇ ਝਾੜੂ ਫੇਰਨਾ ਹੀ ਰਹਿ ਗਿਆ, ਉਹ ਨਾਲ ਇਹਦੇ ਹੈਲਪ ਕਰਾ ਦੇਵਾਂ, ਇਹ ਜਾਨੂੰ ਵੀ ਤੂੜੀ ਕੱਢ ਲਊਗੇ। ਫਿਰ ਦੁਪਹਿਰ ਨੂੰ ਤੂੜੀ ਨਿਕਲਦੀ ਨਹੀਂ, ਧੁੱਪ ਬਹੁਤ ਹੁੰਦੀ ਆ। ਹੁਣ ਫਿਰ ਆਪਣਾ ਨਿਬੇੜ ਲਵਾਂਗੇ ਕੰਮ। ਮੰਮੀ ਸਾਡੀ ਵਿਹਲੀ ਹੋ ਕੇ ਪੈ ਗਈ ਲੰਮੀ, ਕਿੰਨਾ ਸੋਹਣੇ ਲੱਗਦੀਆਂ ਨਾ ਡੇਕਾਂ।
ਕਿੰਨਾ ਸੋਹਣਾ ਲੱਗਦਾ ਏਦਾਂ ਹਰਾ ਹਰਾ ਇੱਧਰ। ਹੁਣ ਗੋਹਾ ਕੂੜਾ ਸੁੰਬਰ ਕੇ ਫੇਰ ਮਿਲਦੇ ਆ। ਹੁਣ ਝਾੜੂ ਫੇਰ ਲਈਏ, ਪਸ਼ੂ ਕਰ ਤੇ ਲਾਂਭੇ, ਝਾੜੂ ਝੂੜੂ ਫੇਰ ਕੇ। ਪਸ਼ੂ ਵੀ ਦੁਪਹਿਰਾ ਹੁਣ ਬੈਠੇ ਰਹੂਗੇ, ਅਸੀਂ ਵੀ ਬੈਠੇ ਰਵਾਂਗੇ। ਮੈਂ ਸੁੰਬਰ ਕੇ ਸਿੱਟਿਆ ਉਹਦਾ ਰੇਹੜੀ, ਮੈਂ ਸੁੰਬਰ ਕੇ ਇਕੱਠਾ ਕਰ ਦੇਣਾ, ਇਹਨਾਂ ਨੇ ਭਰ ਕੇ ਲੈ ਜਾਣਾ। ਤੇ ਇਹਨਾਂ ਦਾ ਵੀ ਨਿਬੜ ਗਿਆ ਕੰਮ, ਸਾਡਾ ਵੀ, ਬਸ ਆਹੀ ਰਹਿ ਗਿਆ ਸੀਗਾ ਗੋਹਾ ਸੁੰਬਰ।
ਗਾਇਸ, ਹੁਣ ਆਪਾਂ ਆ ਗਏ ਸੀਗੇ ਸਕੂਲੋਂ। ਆਪਾਂ ਮੰਮਾ ਨੂੰ ਕਿਹਾ, "ਮੰਮਾ ਜੀ, ਕੋਲਡ ਕਾਫੀ ਬਣਾ ਦਿਓ।" ਮੰਮਾ ਜੀ ਦੁੱਧ ਉਬਾਲਿਆ ਪਿਆ ਸੀ।
ਦੁੱਧ ਉਬਾਲਿਆ ਪਿਆ ਆ।
ਮੈਂ ਕਿਹਾ, ਹੁਣ ਕੋਲਡ ਕਾਫੀ ਬਣਾ ਦਿਓ। ਮੰਮਾ ਜੀ ਬਣਾਉਣ ਲੱਗੇ ਹੁਣ ਕੋਲਡ ਕਾਫੀ। ਹਾਂ, ਮੰਮਾ ਨੇ ਪਹਿਲਾਂ ਪਾਤੀ ਕਾਫੀ, ਫਿਰ ਪਾਉਣੀ ਆਈਸ, ਚਾਕਲੇਟ ਪਾਊਡਰ, ਫਿਰ ਉਹਨੂੰ ਕਰ ਦੇਣਾ ਮਿਕਸ। ਆਹ ਦੇਖੋ, ਠੰਡੀ ਠੰਡੀ ਪੀਣੀ ਆ। ਮੈਨੂੰ ਤਾਂ ਬਹੁਤ ਸਵਾਦ ਲੱਗਦੀ ਕੋਲਡ ਕਾਫੀ, ਪਰ ਹਰਸ਼ੀਜ਼ ਦਾ ਸਿਰਪ ਮੁੱਕ ਗਿਆ ਸੀਗਾ ਜਦ ਮੈਂ ਦੇਖਿਆ।
ਬਹੁਤ ਇੰਨਾ ਕੁ ਨਾ?
ਬਹੁਤ ਬਹੁਤ। ਮੈਂ ਕਿਹਾ ਚਲੋ ਪਾਊਡਰ ਪਾ ਲੈਂਦੇ ਆ।
ਆਈਸ ਬਾਅਦ ਵਿੱਚ ਪਾਉਂਦੇ ਆ, ਪਹਿਲਾਂ ਉਦਾਂ ਖੰਡ ਖੁੰਡ ਦੂਜਾ ਮਿਕਸ ਹੋ ਜਾਵੇ ਦੁੱਧ ਨੂੰ।
ਸਿਰਪ ਤਾਂ ਮੁੱਕ ਗਿਆ।
ਉਬਾਲਿਆ ਆ, ਉਹ ਮੁੱਕ ਗਿਆ।
ਪਾਊਡਰ ਹੀ ਪਾ ਲਓ। ਕਾਫੀ ਬਣਦੀ ਪਈ ਆ। ਹੁਣ ਤੁਹਾਨੂੰ ਮਿਲਦੇ ਕਾਫੀ ਬਣ ਕੇ ਗਲਾਸ ਬਾਅਦ ਚ। ਬਣਦੀ ਪਈ ਆ, ਹੁਣ ਤੁਹਾਨੂੰ ਮਿਲਦੇ ਕਾਫੀ ਬਣਨ ਤੋਂ ਬਾਅਦ ਚ, ਤੁਹਾਨੂੰ ਦੱਸਾਂਗੇ ਕਿੱਦਾਂ ਦੀ ਬਣੀ ਆ।
ਗਾਇਸ, ਹੁਣ ਕੋਲਡ ਕਾਫੀ ਤਿਆਰ ਹੋ ਚੁੱਕੀ ਹੈ ਤੇ ਮੰਮਾ ਨੇ ਆਈਸ ਵੀ ਪਾਤੀ ਆ। ਹੁਣ ਆਪਾਂ ਇਹਨੂੰ ਪੀਵਾਂਗੇ ਤੇ ਇੰਜੋਏ ਵੀ ਕਰਾਂਗੇ ਇਹਦੇ ਨਾਲ।
ਤੁਸੀਂ ਵੀ ਪੀ ਲਓ, ਕੋਲਡ ਕਾਫੀ ਬਣੀ ਆ ਬੱਚਿਆਂ ਲਈ। ਅੱਜ ਗਰਮੀ ਬਹੁਤ ਸੀ, ਨਿਆਣੇ ਕਹਿੰਦੇ ਕੋਲਡ ਕਾਫੀ ਬਣਾਉਣੀ ਆ। ਆਪਾਂ ਜੱਗ ਭਰ ਕੇ ਬਣਾ ਲਈ ਆ, ਸਾਰੇ ਜਣੇ ਪੀਓਗੇ। ਵਿੱਚ ਆਈਸ ਦੀਆਂ ਟੁਕੜੀਆਂ ਵਿੱਚ ਪਾਈਆਂ ਆ, ਚਾਕਲੇਟ ਪਾਊਡਰ ਪਾਇਆ, ਕਾਫੀ
ਗਾਇਸ, ਪਾਈ। ਆਈਸ ਵੀ ਚਾਕਲੇਟ ਪਾਊਡਰ ਵਰਗੀ ਹੋ ਗਈ ਆ।
ਬੜੀ ਸੌਖੀ ਆ, ਬਣ ਜਾਂਦੀ ਆ। ਦੁੱਧ ਨੂੰ ਪਹਿਲਾਂ ਉਬਾਲ ਲਿਆ ਸੀ ਮੈਂ, ਫਿਰ ਠੰਡਾ ਕਰਨਾ ਰੱਖਿਆ ਸੀ, ਵਿੱਚੇ ਪਹਿਲਾਂ ਹੀ ਖੰਡ ਪਾਤੀ ਸੀ ਉਬਾਲਾ ਦਵਾਉਣ ਲੱਗੀ, ਤਾਂ ਫਿਰ ਇਸ ਤਰ੍ਹਾਂ ਹੋ ਗਈ ਤਿਆਰ ਕੋਲਡ ਕਾਫੀ। ਸਾਰੇ ਜਣੇ ਹੁਣ ਪੀ ਲਓ।
2 ਮਿੰਟਸ ਵਿੱਚ ਤਿਆਰ।
ਉਹ ਤਾਂ ਮਸ਼ੀਨ ਨਾਲ ਝੱਟ ਹੋ ਗਈ। ਤਾਂ ਟੇਸਟੀ ਬਣੀ?
ਹਾਂਜੀ ਗਾਇਸ, ਮੈਂ ਤਾਂ ਇੱਕ ਗਲਾਸ ਪੀ ਲਿਆ।
ਹੁਣ ਦੂਜਾ ਗਲਾਸ ਪੀਣ ਲੱਗੀ ਹੈ।
ਮੈਂ ਦੂਜਾ ਗਲਾਸ ਪੀਣ ਲੱਗੀ। ਮੈਨੂੰ ਤਾਂ ਕੋਲਡ ਕਾਫੀ
ਤੇ ਫਿਨਿਸ਼ ਹੋ ਗਿਆ। ਮਾੜੀ ਜਿਹੀ ਬਚੀ ਆ ਘੁੱਟ ਕੁ ਮੇਰੇ ਲਈ।
ਬਹੁਤ ਟੇਸਟੀ ਹੈ।
ਪੀ ਲੈ, ਪੀ ਲੈ ਫੇਰ। ਹਰਨੂਰ, ਤੂੰ ਤਾਂ ਨਹੀਂ ਹੋਰ ਲੈਣੀ? ਬਚੀ ਨਹੀਂ, ਥੋੜ੍ਹੀ ਜਿਹੀ ਆ। ਇਹਦੀ ਫੇਵਰੇਟ ਆ ਕੋਲਡ ਕਾਫੀ। ਉੱਦਾਂ ਵੀ ਅੱਜ ਗਰਮੀ ਬਹੁਤ ਆ ਨਾ। ਤੁਹਾਨੂੰ ਵੀ ਗੁੰਮ ਜਿਹਾ ਸੀਗਾ ਸਕੂਲੇ ਲੱਗਾ? ਕੱਲ੍ਹ ਨੂੰ ਦੇਖੀਂ, ਤੁਹਾਨੂੰ ਛੁੱਟੀ ਆ, ਕੱਲ੍ਹ ਨੂੰ ਠੰਡਾ ਹੋ ਜਾਣਾ। ਸਕੂਲੇ ਕਿੱਦਾਂ, ਵਧੀਆ ਰਿਹਾ?
ਪਰ
ਗਰਮੀ سیگی؟ ਚਲੋ ਕੋਈ ਨਹੀਂ, ਹੁਣ ਪੀ ਕੇ ਤਾਂ ਹੁਣ ਆਪਣਾ ਇੰਜੋਏ ਕਰੋ। 3:15 ਹੋ ਗਏ ਆ। ਮੰਮੀ ਸਾਡੀ ਚੋ ਰਹੀ ਆ ਗਾਂ। ਇੱਧਰ ਪੱਖਾ ਚੱਲਦਾ ਪਿਆ ਆ, ਉੱਧਰ ਉਹ ਛੱਤ ਵਾਲਾ ਵੀ ਚੱਲਦਾ। ਪਸ਼ੂਆਂ ਨੂੰ ਸਾਡਾ 5 ਕੁ ਵਜੇ ਪਸ਼ੂ ਚੋਣ ਦਾ ਟਾਈਮ ਹੋ ਜਾਂਦਾ ਆ, 4:45, 5 ਕੁ ਵਜੇ ਸ਼ੁਰੂ ਕਰ ਲਈਦਾ ਆ। 3:30 ਕੁ ਵਜੇ ਪੱਠੇ ਪੁੱਠੇ ਪਾਈ ਦੇ ਆ, ਜਦ ਨੂੰ ਫਿਰ ਝੱਟ ਟਾਈਮ ਹੋ ਜਾਂਦਾ ਆ। ਤੇ ਬੰਨ੍ਹਾਂ ਵਾਲਿਆਂ ਨੇ ਵੀ ਆਉਣਾ ਹੁੰਦਾ ਆ। ਤੇ ਉਹੀ ਹੈ ਜਿਹੜੀ ਗਾਂ ਠੀਕ ਨਹੀਂ ਸੀਗੀ। ਇੱਧਰ ਆਹ ਚੋ ਲਈਆਂ ਆ, ਇੱਧਰ ਇਹਨਾਂ ਨੂੰ ਪੱਠੇ ਪਾ ਦਿੱਤੇ, ਉਹ ਖਾਂਦੀਆਂ ਪਈਆਂ। ਤੂੰ ਤਾਂ ਮੈਨੂੰ ਦੇਖ ਕੇ ਨਹੀਂ ਦੂਜਾ ਖੁਸ਼, ਮਾਰਨ ਪੈ ਜਾਂਦੀ ਆ। ਹਜੇ ਠੀਕ ਆ ਸਾਡੀ ਗਾਂ, ਬੀਬੀ ਆ। ਚਲੋ ਖਾ ਲਓ ਪੱਠੇ, ਉੱਧਰਲੀ ਹਵੇਲੀ ਚੱਲਦੇ ਆ। ਇੱਧਰਲੀ ਹਵੇਲੀ ਆਏ ਸੀ, ਦੇਖੋ ਗੋਹੇ ਦੀ ਰੇਹੜੀ ਭਰ ਲਈ ਆ। ਧੁੱਪ ਅੱਜ ਬਹੁਤ ਆ। ਅੱਜ ਮੈਨੂੰ ਇੱਦਾਂ ਤਾਂ ਲੱਗਦਾ ਵਿਹਲਾ ਵਿਹਲਾ, ਮੈਂ ਸਵੇਰੇ ਦਾਲ ਸਬਜ਼ੀ ਬਣਾ ਲਈ, ਹੁਣ ਮੈਨੂੰ ਲੱਗਦਾ ਮੈਂ ਵਿਹਲੀ ਆ। ਆਹ ਦੇਖੋ, ਪੱਠੇ ਖਾ ਲਾ। ਇੱਧਰਲੇ ਵੀ ਪਸ਼ੂ ਪੱਠੇ ਖਾਂਦੇ ਪਏ ਆ, ਪੱਖੇ ਲਾਤੇ ਉਹ, ਗਰਮੀ ਬਹੁਤ ਆ ਅੱਜ ਤਾਂ। ਆਹ ਸਾਡਾ ਬੱਚਾ ਬੈਠਾ ਆ। ਇੱਧਰੋਂ ਹਜੇ ਚੋਣੀਆਂ ਆ ਮੱਝ ਵੀ, ਗਾਂ ਵੀ। ਉੱਧਰਲੀ ਮੰਮੀ ਚੋਂਦੀ ਪਈ ਆ, ਮੈਂ ਘੱਟ ਈ ਚੋਂਦੀ ਹੁੰਦੀ ਆ। ਜੇ ਮੈਂ ਚੋਵਾਂ, ਗਾਵਾਂ ਹੀ ਚੋਂਦੀ ਹੁੰਦੀ, ਮੱਝਾਂ ਨਹੀਂ ਮੈਨੂੰ ਆਉਂਦੀਆਂ। ਇਸ ਕਰਕੇ ਹੁਣ ਮੈਂ ਵਿਹਲੀ ਸੀ, ਮੈਂ ਕਿਹਾ ਚਲੋ ਵੀਡੀਓ ਬਣਾ ਕੇ ਲੈ ਕੇ ਆਉਂਦੀ ਆ ਪਸ਼ੂਆਂ ਦੀ, ਪੱਠੇ ਖਾਂਦਿਆਂ ਦੀ। ਅੱਧੇ ਉੱਧਰਲੀ ਹਵੇਲੀ, ਅੱਧੇ ਇੱਧਰਲੀ। ਆ ਕੱਟਾ, ਕੱਟਾ ਪੱਠੇ ਪਤਾ ਕਾਹ 'ਚ ਖਾਂਦਾ? ਮੰਮੀ ਦੇ ਦਾਜ ਦੇ ਟਰੰਕ ਦੇ ਵਿੱਚ। ਓਏ, ਪੱਠੇ ਖਾਂਦਾ ਆ? ਪੱਠੇ ਸੁਦਾ ਹੀ ਬਾਜਰਾ ਖਾ ਲੈਂਦਾ ਆ, ਇਹਨੂੰ ਤੂੜੀ ਨਹੀਂ ਪਾਈ ਦੀ। ਉਹ ਬੱਚਾ ਸਾਡਾ ਘੱਟ ਖਾਂਦਾ ਆ, ਇਹ ਹੁਣ ਵੱਡਾ ਹੋ ਗਿਆ, ਇਹ ਖਾ ਲੈਂਦਾ ਆ। ਇਹ ਹਰਨੂਰ ਕਹਿੰਦਾ ਜਿੰਨੇ ਪੱਠੇ ਪੁੱਠੇ ਮੈਂ ਪਾਇਆ ਕਰਨੇ, ਇਹਨੂੰ ਪਾਣੀ ਪਿਲਾਉਣਾ, ਇਹ ਵੇਚਣਾ ਵੀ ਮੈਂ ਹੀ ਆ। ਜਿੰਨੇ ਦਾ ਹੋਇਆ, ਕਹਿੰਦਾ ਟਰੈਕਟਰ ਤੇ ਡੈਕ ਲਵਾਉਣਾ ਇਹਦਾ। ਚਲੋ ਫੇਰ ਮਿਲਦੇ ਆ ਤੁਹਾਨੂੰ ਉੱਧਰ ਜਾ ਕੇ। ਧੁੱਪ ਦੇਖੋ ਕਿੰਨੀ, ਲੂਹਾ ਕਿੰਨਾ ਜਿਹਾ ਪੈਂਦਾ ਆ। ਨਿਆਣੇ ਤਾਂ ਅੰਦਰੋਂ ਨਿਕਲੇ ਨਹੀਂ। ਮੈਂ ਹੁਣ ਵਿਹਲੀ ਸੀ, ਮੈਨੂੰ ਦੂਜਾ ਸੀ, ਮੈਂ ਵੀ ਹੁਣ ਰਸੋਈ 'ਚ ਭਾਂਡੇ ਭੁੰਡੇ ਮਾਂਜ ਕੇ ਹਟੀ ਸੀਗੀ। ਮੈਂ ਕਿਹਾ ਧੁੱਪ ਧੁੱਪ ਦੇਖੀਏ ਕਿੰਨੀ ਕੁ ਆ। ਦੇਖੋ ਧੁੱਪ ਕਿੰਨੀ ਆ। ਉਹ ਦੇਖ, ਗੋਹਾ ਸੁੰਬਰਦਾ ਪਿਆ ਬਲਜੀਤ, ਗਰਮੀ ਨਾਲ ਭਿੱਜ ਗਿਆ ਸਾਰਾ ਹੀ। ਇਹਨੇ ਪਸ਼ੂਆਂ ਤੋਂ ਬੱਲਿਆ। ਦੇਖੋ ਝਾੜੂ ਫੇਰ ਕੇ, ਸਵੇਰ ਨੂੰ ਮੈਂ ਫੇਰਦੀ ਹੁੰਦੀ ਆ। ਰੋਟੀ ਰੂਟੀ ਖਾ ਕੇ ਮੈਨੂੰ ਫੇਰ ਹੁੰਦਾ ਵੀ ਰੋਟੀ ਪਚ ਪੁਚ ਜਾਂਦੀ ਆ, ਨਾਲੇ ਵਿਹਲੀ ਹੁੰਦੀ ਆ। ਸਾਡਾ ਛੇਤੀ ਕੰਮ ਨਿਬੜ ਜਾਂਦਾ 10 ਕੁ ਵਜੇ, ਇਹਨੂੰ 11 ਵੱਜ ਜਾਂਦੇ ਆ। ਤੂੜੀ ਤਾੜੀ ਖੁਰਲੀਆਂ 'ਚ ਪਾਉਣੀ ਕਰਨੀ। ਫੇਰ ਕੇ ਰੇਹੜੀ ਭਰਤੀ, ਗਰਮੀ ਨਾਲ ਕਿੱਦਾਂ ਭਿੱਜਾ ਹੈ। ਹੁਣ ਸਿੱਟ ਕੇ ਆਊਗਾ ਗੋਹਾ, ਮੰਮੀ ਨੇ ਪਸ਼ੂ ਚੋ ਲੈਣੇ, ਫੇਰ ਇਹਨੇ ਪੱਠੇ ਵੱਢਣ ਜਾਣੇ, ਫੇਰ ਅਸੀਂ ਉੱਧਰ ਨੂੰ ਜਾਵਾਂਗੇ ਮਿਲਣ। ਚਲੋ ਠੀਕ ਆ ਜੀ, ਮਿਲਦੇ ਆਂ। ਦੇਖੋ, ਚੈੱਕ ਕਰੋ ਗਰਮੀ, ਪਸੀਨਾ ਕਿੰਨਾ ਆਇਆ। ਬਲਜੀਤ, ਤੂੰ ਤਾਂ ਸਾਰਾ ਹੀ ਗਿੱਲਾ ਹੋਇਆ ਆ। ਦੇਖੋ, ਗਰਮੀ ਦੇ ਨਾਲ ਭਿੱਜਾ ਪਿਆ।
ਪਸ਼ੂਆਂ ਦੇ ਨਾਲ ਜੀ ਪਸ਼ੂ ਹੋਣਾ ਪੈਂਦਾ, ਉੱਦਾਂ ਹੀ ਨਹੀਂ ਦੁੱਧ ਮੱਖਣ ਦਹੀਂ ਖਾ ਹੁੰਦਾ, ਸਾਰਾ ਦਿਨ ਇਹਨਾਂ ਦੇ ਨਾਲ ਹੀ ਲੱਗੇ ਰਹਿਣਾ ਪੈਂਦਾ। ਹੁਣ 3, 3:30 ਤੋਂ ਕੰਮ ਸਟਾਰਟ ਆ ਇਹਦਾ। ਪਸ਼ੂਆਂ ਨੂੰ ਪੱਠੇ ਪਾ, ਗੋਹਾ ਚੱਕ, ਪਾਣੀ ਪਿਲਾ। ਪਸ਼ੂ ਮੰਮੀ ਨੇ ਚੋ ਲੈਣੇ, ਬਾਕੀ ਸਾਰਾ ਇਹਨੇ ਕਰਕੇ ਫੇਰ ਇਹਨੇ ਪੱਠੇ ਵੱਢਣ ਜਾਣਾ। ਫੇਰ ਸ਼ਾਮ ਦੇ, ਰਾਤ ਦੇ 8 ਵੱਜਣੇ ਹੁਣ, 3:30 ਦੇ, 4 ਵਜੇ ਦੇ ਸ਼ੁਰੂ ਹੋਏ ਨੂੰ ਇਹਨੂੰ। ਦੇਖੋ ਗਰਮੀ ਨਾਲ ਕਿੱਦਾਂ ਭਿੱਜਾ ਆ। ਅਸੀਂ ਤਾਂ ਪੱਖੇ ਮੂਹਰੇ ਉੱਠ ਕੇ ਇੱਧਰ ਨੂੰ ਆ ਗਏ ਵੀਡੀਓ ਬਣਾਉਣ। ਇਹਦੇ ਕੀ ਹੋਇਆ ਹੈਂ?
ਹੁਣ ਮੈਂ ਆਇਆ ਸੀਗਾ ਖੇਤਾਂ ਨੂੰ, ਜਦ ਮੈਂ ਖੇਤਾਂ 'ਚ ਆਇਆ ਦੇਖਿਆ ਬਾਜਰਾ ਕਿੱਡਾ ਕਿੱਡਾ ਹੋ ਗਿਆ ਤੇ ਆਹ ਬੀਜਿਆ ਸੀ, ਆਹ ਤੇ ਕਿੱਡਾ ਕਿੱਡਾ ਹੋ ਗਿਆ। ਜਿੱਥੇ ਪਾਣੀ ਖੜ੍ਹਾ ਹੋ ਗਿਆ, ਉੱਥੇ ਹਜੇ ਰਹਿ ਗਿਆ, ਜਿੱਥੇ ਨਹੀਂ ਖੜ੍ਹਾ, ਉੱਥੇ ਦੇਖੋ ਕਿੰਨਾ ਸੋਹਣਾ ਹੋਇਆ। ਆਹ ਦੇਖੋ ਕਿੰਨਾ ਵੱਡਾ ਵੱਡਾ ਹੋ ਗਿਆ ਹਜੇ। ਪਾਪਾ ਵੀ ਦੂਜੇ ਖੇਤਾਂ ਵੱਲ। ਆਹ ਦੇ ਹੁਣ ਚੱਲਾਂ ਮੈਂ ਪਾਪਾ ਕੋਲ, ਤੁਹਾਨੂੰ ਦਿਖਾਉਂਦਾ ਪਾਪਾ ਕੋਲ ਜਾ ਕੇ। ਚਲੋ ਖੇਤਾਂ ਨੂੰ। ਆਹ ਤੇ ਪਾਪਾ ਜੀ ਨੇ ਵੱਢ ਲਏ ਪੱਠੇ, ਉਹ ਲੱਦਦੇ ਪਏ ਆ। ਹਾਂ, ਇੱਧਰ ਮੁੱਕ ਗਏ ਸਾਰੇ, ਉੱਧਰ ਝੋਨਾ ਲੱਗਾ। ਪਾਪਾ ਹੋਰ ਵੱਢਣ ਲੱਗੇ ਥੋੜ੍ਹੇ ਜਿਹੇ। ਹੋਰ ਸਨਸੈਟ ਹੋਣ ਲੱਗਾ ਬਸ ਥੋੜ੍ਹੀ ਦੇਰ 'ਚ। ਉੱਥੇ ਬੰਨ੍ਹਿਆ ਬਲਦ, ਇਹ ਉਹਦੇ ਉੱਥੇ ਬੰਨ੍ਹਿਆ ਬਲਦ। ਆ ਪਾਪਾ ਜੀ ਪੱਠੇ ਵੱਢਦੇ ਪਏ ਆ। ਆਹ ਦੇ ਰੇੜਾ ਭਰ ਕੇ ਫਿਰ ਜਾਣਾ ਘਰ ਨੂੰ। ਇੱਥੇ ਲਾਇਆ ਪਾਪੂਲਰ। ਆਹ ਦੇ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਪਿਆ। ਪੰਛੀ ਆਪਣੇ ਆਪਣੇ ਘਰ ਨੂੰ ਜਾਂਦੇ ਪਏ ਆ। ਉਹ ਤੇ ਹਾਂ। ਖੇਤਾਂ ਵਿੱਚ ਅਲੱਗ ਹੀ ਜਿਹਾ ਆ ਕੇ ਸਕੂਨ ਜਿਹਾ ਮਿਲ ਜਾਂਦਾ, ਜਿੱਦਾਂ ਰਿਫਰੈਸ਼ਿੰਗ ਮੂਵਮੈਂਟ, ਪੰਛੀਆਂ ਦੀ ਆਵਾਜ਼, ਚੀ ਚੀ ਕਰਦੇ, ਹਰਿਆਲੀ, ਗ੍ਰੀਨਰੀ। ਆਹ ਦੇਖੋ, ਸਾਰੇ ਪਾਸੇ ਗ੍ਰੀਨ ਹੀ ਗ੍ਰੀਨ ਆ ਖੇਤਾਂ ਵੱਲ। ਤੁਹਾਨੂੰ ਮਿਲਦਾ ਮੈਂ ਅੱਗੇ ਜਾ ਕੇ। ਮੈਂ ਆਉਣ ਲੱਗ ਪਿਆ ਸੀ ਘਰ ਨੂੰ, ਕਿਉਂਕਿ ਪਾਪਾ ਜੀ ਪਿੱਛੇ ਆਉਣ ਲੱਗ ਪਏ ਆ। ਮੈਂ ਕਿਹਾ ਮੈਂ ਕਰਨਾ, ਫਿਰ ਮੈਂ ਘਰ ਨੂੰ ਚੱਲਦਾ ਜਾਂਦਾ। ਉੱਥੇ ਆ ਕੇ ਕੰਮ ਕਰਕੇ ਮੂਹਰੇ ਖਾਲੀ ਖਾਲੀ ਪਾਪਾ ਜੀ ਨੇ ਪੱਠੇ ਵੀ ਲਾਉਣੇ ਆ, ਉੱਥੇ ਵੀ ਖਾਲੀ ਕਰਨਾ ਪੈਣਾ। ਹੁਣ ਚੱਲਾਂ ਘਰ ਨੂੰ। ਆਹ ਦੇਖੋ ਗਾਇਸ, ਜਦੋਂ ਮੈਂ ਘਰੇ ਆਇਆ ਤਾਂ ਦੇਖਿਆ ਮੰਮਾ ਜੀ ਚੋਣ ਲੱਗੇ ਆ ਗਾਂ।
ਅੱਜ ਵੇਲਾ ਹੀ ਹੋ ਗਿਆ।
ਹਾਂਜੀ, ਬੀਬੀ ਜੀ ਨੂੰ ਆਇਆ।
ਚੱਲ ਹੁਣ ਕੱਟ ਹੋਵੇ, ਹੁਣ ਕੱਟ ਹੋਵੇ। ਚੱਲ ਆ ਤਾਂ।
ਬੀਬੀ ਜੀ ਨੂੰ ਰਿਸ਼ਤੇਦਾਰਾਂ ਦਾ ਫੋਨ ਆਇਆ ਹੈ, ਹਨਾ?
ਹਾਂ, ਮੈਂ ਕਿਹਾ ਫੋਨ ਕਾਹਤੇ ਕਟਾਉਣਾ ਹੈ, ਚੱਲ ਗਾਂ ਮੈਂ ਚੋ ਲੈਂਦੀ ਹਾਂ।
ਮਤਲਬ ਮੰਮਾ ਜੀ ਵੀ ਚੋ ਲੈਂਦੇ ਆ।
ਜਦੋਂ ਮੰਮੀ ਦੀ ਅੱਖ ਦਾ ਆਪਰੇਸ਼ਨ ਹੋਇਆ ਸੀ, ਮੈਂ ਹੀ ਚੋਂਦੀ ਸੀ ਉਦੋਂ।
ਅੱਛਾ।
ਉਹ ਤਾਂ ਫਿਰ ਏਦਾਂ ਮੈਂ ਰਸੋਈ ਦਾ ਕਰ ਲੈਣਾ, ਮੰਮੀ ਨੇ ਇਹ ਕਰ ਲੈਣਾ।
ਮੰਮਾ, ਤੁਸੀਂ ਤੁਹਾਡੇ ਉੱਥੇ ਕਿੰਨੇ ਸੀਗੇ ਪੇਕੇ ਪਸ਼ੂ?
ਚਾਰ ਗਾਵਾਂ ਸੀ ਰੱਖੀਆਂ ਹੋਈਆਂ।
ਕੌਣ ਚੋਂਦਾ ਹੁੰਦਾ ਸੀ?
ਮੈਂ ਚੋਂਦੀ ਹੁੰਦੀ ਸੀ, ਦੀਪੂ ਨੂੰ ਘੱਟ ਸੀ, ਉਹ ਪੱਠੇ ਪੁੱਠੇ ਪਾ ਲੈਂਦੀ ਹੁੰਦੀ ਸੀ, ਮੈਂ ਚੋ ਲੈਣੀ ਆ।
ਅੱਛਾ।
ਗਾਵਾਂ ਤਾਂ ਨਹੀਂ ਮੈਨੂੰ ਚੋਣੀਆਂ ਔਖੀਆਂ ਲੱਗਦੀਆਂ, ਮੱਝਾਂ ਆ, ਮੱਝ ਨਹੀਂ ਮੈਨੂੰ ਆਉਂਦੀ, ਮੱਝ ਕਰੜੀ ਹੁੰਦੀ ਆ।
ਮੱਝਾਂ।
ਨਾ ਹੀ ਅਸੀਂ ਫਿਰ ਪਹਿਲਾਂ ਮੱਝਾਂ ਰੱਖੀਆਂ ਵੀ ਨਹੀਂ ਹੈ ਨਾ। ਇੱਥੇ ਵੀ ਇੱਕ ਦੋ ਹੁਣ ਮੰਮੀ ਚੋ ਲੈਂਦੀ ਆ ਤੇ ਮੈਂ ਘਰ ਦਾ ਕਰ ਲੈਣਾ, ਮੈਂ ਤੁਹਾਨੂੰ ਵੀ ਸਾਂਭਣਾ ਵਿੱਚ। ਤੇ ਬਲਜੀਤ ਨਾਲ ਮੰਮੀ ਦੇ ਲੱਗ ਜਾਂਦਾ ਆ। ਹਿੱਲ ਨਾ ਭੈਣੇ, ਅੱਜ ਹੱਥ ਨਹੀਂ ਪਛਾਣਦੀ। ਕਹਿੰਦੀ ਹੁਣ ਓਪਰਾ ਬੰਦਾ ਕਿਹੜਾ ਆ ਗਿਆ।
ਉਹ ਤਾਂ ਖੜੀ ਆਰਾਮ ਨਾਲ।
ਹੂੰ।
ਉਹ ਤਾਂ ਆਰਾਮ ਨਾਲ ਖੜੀ ਆ।
ਇਹ ਤਾਂ ਫਿਰ ਮੱਛਰ ਜਿਹਾ ਮੱਖੀ ਜਿਹੀ ਹੋ ਜਾਂਦੀ ਹੈ, ਦੂਜੀ ਨਾਲ ਤਾਂ ਚੋ ਕੇ ਬੰਨ੍ਹ
ਰਾਤ ਨੂੰ ਭੁੱਕੜ ਵੀ ਆ ਜਾਂਦੇ ਆ।
ਇਹ ਤਾਂ ਪੀਣ ਲਈ ਵੀ ਹਾਂ। ਆਹੋ, ਅੱਜ ਵੀ ਆ ਜਾਣੇ ਆ।
ਅੱਜ ਵੀ ਆਏ ਨੇ।
ਗਾਵਾਂ ਗੂਵਾਂ ਤੇ ਸੂਣ ਦੀ ਨਹੀਂ, ਮੈਨੂੰ ਪਸ਼ੂਆਂ ਦਾ ਇੰਨਾ ਕਰਨ ਦੀ, ਮੈਂ ਗੋਹਾ ਵੀ ਸੁੰਬਰ ਦਿੰਦੀ ਹੁੰਦੀ, ਉਹ ਚੱਕ ਕੇ ਆਪ ਹੀ ਸੁੱਟਿਆ ਹੁੰਦਾ ਬਲਜੀਤ ਨੇ।
ਉਹ ਵੀ ਹੋ ਜਾਂਦਾ।
ਤੇ ਪਸ਼ੂਆਂ ਦਾ ਦੋ ਜਣੇ ਹੁੰਦੇ ਆ, ਤੇ ਤੀਜੇ ਨੇ ਮੈਂ ਕਿਹੜਾ ਦੋਹਰ ਪਾਉਣੀ ਹੁੰਦੀ ਆ। ਖੜੀ ਰਹਿ।
ਮੱਖੀ ਬਹੁਤ ਆ।
ਹਜੇ ਤਾਂ ਪੱਖੇ ਚੱਲਦੇ, ਧੂੰਆਂ ਕੀਤਾ ਆ।
ਨਹੀਂ ਨਹੀਂ, ਮੈਂ ਕੁਤਰੀ ਵੀ ਫਿਰ ਵੀ।
ਆ ਪਤਾ ਵੀ ਗਲਿਆਰਾ ਜਿਹਾ ਨਹੀਂ ਸਾਡੇ ਵਿੱਚੇ ਘਰ ਦਾ, ਵਿੱਚੇ ਪਸ਼ੂਆਂ ਦਾ, ਇੱਧਰ ਵੀ ਤੂਤਾਂ ਦੀ ਵੀ, ਡੇਕਾਂ ਦੀ, ਇਦਾਂ ਹੋ ਜਾਂਦਾ ਹੈ।
ਇਹ ਕਾਵਲੀ ਡੇਕ ਤਾਪੀ ਹੋਣ ਲੱਗ ਪਈ। ਦੇਖੋ ਕਿੱਡੀ ਖਿੱਲਰ ਗਈ। ਹੁਣ ਮੰਮਾ ਜੀ ਨੇ ਚੋ ਲਈ ਗਾਂ। ਆ ਦੇਖੋ, ਆ ਦੇਖਿਓ, ਇਹਨੇ ਪੰਗੇ ਲੈਣੇ ਆ। ਦੇ
ਸਾਡਾ ਹੁਣ ਰੋਟੀ ਦਾ
ਆ ਜੀ ਆ ਗਏ ਪਾਪਾ। ਚਲੋ ਵਧੀਆ। ਆ ਦੇ ਮੰਮਾ।
ਆਹੋ ਦੇਖ।
ਪੱਠੇ ਵੀ ਵੱਢਦੇ ਆ। ਉਹ ਪਾਪਾ ਜੀ ਵੀ ਆ ਗਏ ਆ। ਆ ਧੂੰਆਂ ਕੀਤਾ ਆ। ਆ ਬਹਿ ਗਈਆਂ ਆਰਾਮ ਨਾਲ। ਆ ਬਹਿ ਗਈਆਂ। ਆ ਬਰੀਕ ਬਰੀਕ ਬਹੁਤ ਹੋ ਜਾਂਦਾ। ਹਾਂਜੀ, ਤੂੜੀ ਕੱਢਣੀ ਫਿਰ ਆ ਕੇ। ਆ ਖੜਾ ਇੱਥੇ, ਉਹ ਵੀ ਬੈਠਾ ਆਰਾਮ ਨਾਲ। ਪਾਪਾ ਜੀ ਆ ਗਏ ਆ। ਆ ਪੱਠੇ ਰੱਖ ਲਏ ਆ, ਲਾ ਲਏ। ਤੇ ਲਾਉਣੇ ਆ ਹਜੇ। ਉਹਨੇ ਪੱਠੇ ਆ ਵੀ ਆਰਾਮ ਨਾਲ ਬੈਠਾ ਆ, ਧੂੰਆਂ ਕੀਤਾ ਆ। ਮੱਖੀ ਬਹੁਤ ਹੋਈ ਵਾ। ਆ ਵੀ ਬੰਨ੍ਹਿਆ ਆ।